ਬਸ ਜੀ ਬਸ।
ਬਾਦਲ ਸਾਹਿਬ, ਵਕਫ ਬੋਰਡ ਤੇ ਰਾਸ਼ਟਰਪਤੀ ਨੇ ਪਾਸ ਹੋਇਆ, ਕੀ ਅਕਾਲੀ ਦਲ ਨੇ ਪੂਰਾ ਵਿਰੋਧ, ਹਰਸਿਮਰਤ ਕੌਰ ਬਾਦਲ ਨੇ ਪੂਰੀ ਆਵਾਜ਼ ਚੁਕਾਈ ਹੈ, ਕੀ ਲੱਗਦਾ ਤੁਹਾਨੂੰ?
ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ। ਧਰਮ ਦੀ ਇੰਸਟੀਟਿਊਸ਼ਨ ਨੂੰ ਉਸੇ ਧਰਮ ਦੇ ਲੋਕ ਉਹਦੀ ਮੈਨੇਜਮੈਂਟ 'ਚ ਰਹਿਣ ਤੇ ਉਹੀ ਦੇਸ਼ ਵਾਸਤੇ ਹਿੱਤ 'ਚ ਹੈ।
ਤੇ ਮਜੀਠੀਆ ਦੇ ਇਕੱਲੇ ਵਾਰੰਟ ਦੀ ਮੰਗ ਕੀਤੀ ਉਹਨਾਂ ਨੇ।
ਕਿਹਨੇ?
ਪੰਜਾਬ ਸਰਕਾਰ ਨੇ ਨਹੀਂ ਵਾਰੰਟ ਦੀ ਮੰਗ ਕੀਤੀ ਵਿਕਰਮ ਮਜੀਠੀਆ ਦੀ, ਕੀ ਲੱਗਦਾ ਸਰਕਾਰ
ਦੇਖੋ, 10 ਸਾਲ ਹੋ ਗਏ, ਪੰਜ ਸਿੱਟਾਂ ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ ਪੋਲਿਟਿਕਸ ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ। ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ।
ਕੇਜਰੀਵਾਲ ਦਾ ਕੀ ਰੋਲ ਆ?
ਚਲੋ ਚਲੋ ਚਲੋ। ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ। ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਖਸੁੱਟ ਕਰ ਰਹੇ ਆ ਤੇ ਧੱਕਾ ਕਰ ਰਹੇ ਆ, ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ।
ਸਰ, ਜਿਹੜੀ ਸਿੱਟ ਨੇ ਮਜੀਠੀਆ ਖਿਲਾਫ ਸਰਚ ਵਾਰੰਟ ਦੀ ਮੰਗ ਕੀਤੀ ਆ?
ਸਰਚ ਵਾਰੰਟ ਲਾ ਲੈਣ, ਜ਼ੋਰ ਲਾ ਲੈਣ ਜਿੰਨਾ ਮਰਜ਼ੀ, ਸਚਾਈ ਹਮੇਸ਼ਾ ਜਿੱਤਦੀ ਹੈ, ਸਚਾਈ ਦੀ ਜਿੱਤ ਹੁੰਦੀ ਹੈ। 13 ਸਾਲ ਹੋ ਗਏ, ਸਾਰੀਆਂ ਸਰਕਾਰਾਂ ਨੇ ਜ਼ੋਰ ਲਾ ਲਿਆ, ਚਾਹੇ ਕਾਂਗਰਸ ਦੀ ਆਈ, ਚਾਹੇ ਆਮ ਆਦਮੀ ਪਾਰਟੀ ਦੀ ਆਈ, ਚਾਹੇ ਕੇਂਦਰ ਦੇ ਵਿੱਚ ਕਾਂਗਰਸ ਸਰਕਾਰ ਸੀ। ਡਟ ਕੇ ਲੜਾਈ ਲੜਾਂਗੇ।